ਦੱਸ ਹੋਰ ਕੀ ਸੁਣਾਈਏ, ਜਿਹਨੂੰ ਸੱਜਣ ਬਣਾਈਏ, ਉਹਨੂੰ ਛੱਡ ਕੇ ਨਹੀਂ ਜਾਈਦਾ। ਜਿਹਦਾ ਫੜ ਲਈਏ ਹੱਥ, ਨਾ ਉਹ ਤੋਂ ਹੋਈਏ ਕਦੇ ਵੱਖ, ਉਹ ਤੋਂ ਹੱਥ ਨਹੀਂ ਛਡਾਈਦਾ। ਜਿੱਥੇ ਪਾ ਲਈਏ ਯਾਰੀ, ਨਿਗਾਹ ਰੱਖੀਏ ਨਾ ਮਾੜੀ, ਨਾ ਗੱਦਾਰ ਅਖਵਾਈਂਦਾ। ਜਿਹਦੇ ਨਾਲ ਪਿਆਰ ਪਾਈਏ, ਕਦੇ ਪਿੱਠ ਨਾ ਵਿਖਾਈਏ, ਪਿਆਰ ਦਿਲ ਚੋਂ ਨਿਭਾਈਂਦਾ। ਨਾ ਮਾਰੋ ਰਿਸ਼ਤੇ 'ਚ ਪਾਨੀ, ਨਾ ਕਰੋ ਧੀ ਦੀ ਬਦਨਾਮੀ, ਨਾ ਦੁੱਖ ਮਾਪਿਆਂ ਨੂੰ ਲਾਈਂਦਾ। ਨਾ ਜਿੱਥੇ ਸੁਣੇ ਕੋਈ ਗੱਲ, ਨਾ ਜਿੱਥੇ ਨਿਕਲਦਾ ਹੱਲ, ਨਹੀਂ ਉੱਥੇ ਦੁੱਖੜਾ ਸੁਣਾਈਂਦਾ। ਜਿਹਦੇ ਨਾਲ ਬਹਿ ਕੇ ਖਾਈਏ, ਉਹਨੂੰ ਪਿੱਠ ਨਾ ਵਿਖਾਈਏ, ਨਾ ਕਦੇ ਯਾਰ ਨੂੰ ਹਰਾਈਂਦਾ। ਸੱਚ ਆਖਦਾ ਘਨੌਰੀ, ਉਹ ਲਾ ਕੇ ਚੱਕੀਏ ਨਾ ਪੌੜੀ, ਕਦੇ ਦਗਾ ਨਹੀਂ ਕਮਾਈਂਦਾ, ਉਹ ਕਦੇ ਦਗਾ ਨਹੀਂ ਕਮਾਈਂਦਾ।